ਆਹ 7 ਬੱਚੇ ਨੇ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਇਸ ਲਈ ਆਪਾਂ ਇਕੱਠੇ ਹੋਏ ਆ ਇੱਥੇ ਖੜ ਕੇ ਕਿਸੇ ਬੰਦੇ ਨੇ ਕਿਹਾ ਕਿ ਟਰੱਕ ਤਾਂ ਚੱਲਣਗੇ ਮਾਈਨਿੰਗ ਵਾਲੇ ਮੈਂ ਤੁਹਾਨੂੰ ਦੱਸਦਾ ਅਸੀਂ ਸਵਾਰਥੀ ਆ ਮੈਂ ਦੱਸਦਾ ਤੁਹਾਨੂੰ ਸਵਾਰਥੀ ਕਿਵੇਂ ਆਸੀਂ ਆ ਮੈਂ ਤੇ ਤੁਸੀਂ ਦੋਸ਼ੀ ਆ ਕਦੇ ਪੁੱਛਿਆ ਸੀ ਜਦੋਂ ਕਹਿੰਦੇ ਸੀ ਇਨਕਲਾਬ ਆਜੂ ਕਿ ਕਿਵੇਂ ਆਊਗਾ ਬੰਦਿਆ ਰੱਬ ਦੇ ਆ ਦੱਸ ਵੀ ਦੇ ਔਰ ਜਿਹੜਾ ਬੰਦਾ ਇਹ ਕਵੇ ਕਿ ਧਰਨਾ ਕਿਉਂ ਲੱਗਦਾ ਸਮਝ ਲਿਓ ਜਿਉ ਡੈਮੋਕਰੇਸੀ ਦੇ ਖਿਲਾਫ ਹੈ ਕਿਤੇ ਕਿਸੇ ਬੱਚੇ ਦੇ ਉੱਤੋਂ ਟਰੱਕ ਲੰਘ ਗਿਆ ਕਿਸੇ ਬਜ਼ੁਰਗ ਤੋਂ ਲੰਘ ਗਿਆ ਕਿਉਂਕਿ ਉਹਨਾਂ ਤੋਂ ਭੱਜ ਕੇ ਪਾਸੇ ਨਹੀਂ ਹੋਇਆ ਜਾਂਦਾ ਤੇ ਟਰੱਕ ਸਪੀਡ ਨਾਲ ਆਉਂਦਾ ਉੱਤੋਂ ਦੀ ਲੰਗ ਜਾਂਦਾ ਆ ਆ ਹੁਣ ਆ ਕੇ ਮੁੱਖ ਮੰਤਰੀ ਸਾਹਿਬ ਕਹਿ ਗਏ ਐਸਬੀਐਮ ਬਦਲਤੀ ਡੀਐਸਪੀ ਬਦਲਦਾ ਨয়া ਐਸਐਸਪੀ ਵੇਲੇ ਤੇ ਡੀਸੀ ਵੇਲੇ ਸੱਪ ਡੰਗ ਮਾਰਦਾ ਸੀ ਕਿਉਂਕਿ ਡੀਸੀ ਤੇ ਐਸਐਸਪੀ ਲਾਉਣ ਦਾ ਅਧਿਕਾਰ ਵੱਧ ਕਿਸਮਤੀ ਨਾਲ ਸਾਡੇ ਮੁੱਖ ਮੰਤਰੀ ਕੋਲੇ ਵੀ ਹੈ ਨੀਗਾ ਤਬਦਲੂਗਾ ਕੀ 4 ਲੱਖ ਮੈਟ੍ਰਿਕ ਟਨ ਦਾ ਰੇਤੇ ਦੀ ਪਰਮਿਸ਼ਨ ਹੈ ਪੰਜਾਬ ਦੇ ਵਿੱਚ ਖੱਡਾਂ ਵਾਈਜ਼ ਇਹ ਹੁੰਦੀ ਪਤਾ ਕਿੰਨੇ ਦੀ ਹੈ 40 ਲੱਖ ਮੈਟ੍ਰਿਕ ਟਨ ਦੀ ਔਰ ਉਸ ਕਰਾਪਸ਼ਨ ਦੇ ਚੱਕਰ 'ਚ ਇਹ ਦੰਦਾਂ ਆਉਂਦੀਆਂ ਮੋਟਾਂ ਇੰਨਾਂ ਸੜਕਾਂ ਤੇ ਭਾਈਦੀਆਂ ਨੇ ਜਿਨ੍ਹਾਂ ਦੇ ਲਾਇਸੈਂਸ ਵੀ ਨਹੀਂ ਹੁੰਦੇ ਉਹਨਾਂ ਨੂੰ ਸ਼ਰਾਬ ਪੀ ਆਈ ਜਾਂਦੀ ਹੈ ਔਰ ਕਿਆ ਜਾਂਦਾ ਹੈ ਕਿ ਹਜ਼ਾਰ ਰੁਪਿਆ ਐਕਸਟਰਾ ਜਿੰਨੇ ਢੇੜੇ ਵਧਾ ਦੇਗਾ ਔਰ ਇਸ ਮਸਲੇ ਨੂੰ ਸਭ ਤੋਂ ਪਹਿਲਾਂ ਪਰミਸ਼ਨ ਕੌਣ ਦਿੰਦਾ ਥੋਡੀ ਸਟੇਟ ਦਾ ਮੁੱਖ ਮੰਤਰੀ ਸਾਡੇ ਪੰਜਾਬ ਦੇ ਵੀ بڑے ਮੁੰਡੇ ਫੜੇ ਗਏ ਕਿ ਜਸੂਸੀ ਕਰਦੇ ਨੇ ਮੁੱਖ ਮੰਤਰੀ ਸਾਹਿਬ ਪਤਾ ਕੀ ਆਂਦੇ ਆ ਆਂਦੇ ਜੀ ਮੈਨੂੰ ਤੋਂ ਆਰਡਰ ਹੋਇਆ ਸੀ ਤਾਂ ਫੜੇ ਆ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਸਾਡੇ ਨਾਲ ਭਗਵੰਤ ਸਿੰਘ ਮਾਨ ਕੁਲਤਾਰ ਸਿੰਘ ਸੰਧਵਾ ਬੁੱਢੇ ਦਰਿਆ ਤੇ ਮਾਰਚ ਕਰਦੇ ਸੀ ਹੁਣ ਭੁੱਲ ਗਏ ਉਹ ਬੁੱਢਾ ਦਰਿਆ ਹੁਣ ਸੀਚੇ ਵਾਲ ਨੂੰ ਭੇਜਤਾ ਡਰਾਮਾ ਕਰਨ ਲਈ ਕਿ 7 ਕਰੋੜ ਰੁਪਇਆ ਲਾ ਕੇ ਜਿੱਤਣ ਤੇ ਫਿਰ ਲੋਕਾਂ ਦੀ ਸੇਵਾ ਕੀ ਈ ਗੱਲ ਸੀ ਜਿਨ੍ਹਾਂ ਨੇ 7 ਕਰੋੜ ਲਾਇਆ ਉਹ ਕਮਾਊਗਾ ਨਹੀਂ ਕਿੰਦਾ 7 ਕਰੋੜ ਲਾ ਕੇ ਸੇਵਾ ਵੇਖੀ ਹੈ ਅਸੀਂ ਹਿੰਦੂ ਹੋ ਜਾਂਦੇ ਆ ਅਸੀਂ ਸਿੱਖ ਹੋ ਜਾਂਦੇ ਆ ਫੇਰ ਅਸੀਂ ਜੇ ਥੂ ਬਚ ਜੀਏ ਫੇਰ ਅਸੀਂ ਆਣੇ ਨਹੀਂ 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 ਅਸੀਂ ਦਾਲਤਾਂ ਅਸੀਂ ਜੱਟ ਐ ਅਸੀਂ ਬ੍ਰਾਹਮਣ ਐ ਅਸੀਂ ਸ਼ੂਦਰ ਐ ਅਸੀਂ ਕਸ਼ਤਰੀਆ ਬੜੇ ਦੁੱਖ ਦੀ ਘੜੀ ਚ ਆਪਾਂ ਇਕੱਠੇ ਹੋਏ ਆ ਪਰ ਚੁੱਪ ਰਿਓ ਜਿਆ ਆਪਾਂ ਸਾਰੇ ਕਿਸੇ ਦੁੱਖ ਦੇ ਮੌਕੇ ਇਕੱਠੇ ਹੋਏ ਆ ਆ ਸੱਤ ਬੱਚੇ ਨੇ ਆ ਵੇਖ ਲਓ ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਇਸ ਲਈ ਆਪਾਂ ਇਕੱਠੇ ਹੋਏ ਆ ਮੈਨੂੰ ਸਭ ਤੋਂ ਜ਼ਿਆਦਾ ਜੋ ਦੁੱਖ ਦੀ ਗੱਲ ਲੱਗ ਰਹੀ ਸੀ ਬੈਠੇ ਹੋਇਆ ਵੀ ਕੀ ਇਹ ਰਾਜਨੀਤਿਕ ਮੰਚ ਹੈ ਜਿੱਥੇ ਖੜ ਕੇ ਮੰਗਾ ਦਸੀਆਂ ਜਾਣਗੀਆਂ ਤੇ ਫੇਰ ਮੰਨਣਗੇ ਤੇ ਫੇਰ ਇੱਥੋਂ ਐਲਾਨ ਵੀ ਹੋਊਗਾ ਕਿ ਫਲਾਨੀ ਸੜਕ ਬਣਾ ਦੇਾਂਗੇ ਉਹ ਨਹੀਂ ਦੀਦਾ ਇਹਨਾਂ ਨੂੰ ਇਹ ਰਾਜਨੀਤੀ ਆ ਹੁਣ ਇੱਕ ਬੰਦੇ ਨੇ ਕਿਹਾ ਇੱਥੇ ਯਾਰ ਬੋ ਫੋਨ ਬੰਦ ਕਰ ਲਿਓ ਜੇ ਪਲੀਜ਼ ਜ਼ਰਾ ਇਹਨਾਂ ਨੂੰ ਕਹੋ ਫੋਨ ਬੰਦ ਕਰਿਓ ਜੇ ਪਲੀਜ਼ ਇੱਥੇ ਖੜ ਕੇ ਕਿਸੇ ਬੰਦੇ ਨੇ ਕਿਹਾ ਕਿ ਟਰੱਕ ਤਾਂ ਚੱਲਣਗੇ ਮਾਈਨਿੰਗ ਵਾਲੇ ਕੌਣ ਆਂਦਾ ਚੱਲਣਗੇ ਕੌਣ ਆਂਦਾ 4 ਲੱਖ ਮੈਟ੍ਰਿਕ ਟਨ ਸੁਣ ਲਿਓ ਜੇ ਧਿਆਨ ਨਾਲ ਤੁਹਾਡੇ ਸੁਣ ਵਾਲੀ ਗੱਲ ਹੈ 4 ਲੱਖ ਮੈਟ੍ਰਿਕ ਟਨ ਦਾ ਰੇਤੇ ਦੀ ਪਰਮਿਸ਼ਨ ਹੈ ਪੰਜਾਬ ਦੇ ਵਿੱਚ ਖੱਡਾਂ ਵਾਈਜ਼ ਤੇ ਹੁੰਦੀ ਪਤਾ ਕਿੰਨੇ ਦੀ ਹੈ 40 ਲੱਖ ਮੈਟ੍ਰਿਕ ਟਨ ਦੀ 36 ਲੱਖ ਮੈਟ੍ਰਿਕ ਟਨ ਨਜਾਇਜ਼ ਹੈ ਨਜਾਇਜ਼ ਉਹਦੇ ਟਿੱਪਰ ਭਰ ਕੇ ਜਾਂਦੇ ਨੇ ਕਿੰਨੇ ਗੁਣਾ ਹੋ ਗਿਆ ਹਿਸਾਬ ਲਾ ਲੋ 15 ਤੋਂ 20000 ਕਰੋੜ ਦੀ ਕ腐ਸ਼ਨ ਇਹ ਰੇਟੇ ਚ ਹੋ ਰਹੀ ਐ ਕੋਈ ਕਹੂਗਾ ਕਿਹੜੀਆਂ ਪਾਰਟੀਆਂ ਦੇ ਸੱਜਣ ਇੱਥੇ ਆਏ ਹੋਏ ਨੇ ਤਾ ਦਾ ਜਿਹੜੇ ਆ ਕੇ ਚਲੇ ਗਏ ਨੇ ਕੋਈ ਕਹੂ ਇਨਾਂ ਚੋ ਕਿ ਮਾਈਨਿੰਗ ਬੰਦ ਹੋਊਗੀ ਨਜਾਇਜ਼ ਕਿਸੇ ਇੱਕ ਬੰਦੇ ਨੇ ਬੋਲਿਆ ਕਿ ਇਸ ਤੋਂ ਪਹਿਲੀਆਂ ਪਾਰਟੀਆਂ उस उसको पहलिया पार्टियां तो पहला आले किसी ने के के तो क्या कि रेता मुफ्त होगा क्या किसी ने नहीं क्यों क्योंकि पंद्रह तो भी हजार करोड़ रुपया जीनी सरकार पैसा यह हो रहा कोई नहीं बोल रहा है यह बारे असी खुल के क्या है? खुल के ਇਰੇ ਤਾਂ ਮੁਫਤ ਹੋਣਾ ਚਾਹੀਦਾ ਜਿਵੇਂ ਕਿ ਪਹਿਲਾਂ ਹੁੰਦਾ ਸੀ ਔਰ ਰੈਵਨਿਊ ਆਦੇ ਨਾ ਅਸੀਂ ਰੈਵਨਿਊ ਲਈਏ ਕੀਤਾ 288 ਕਰੋੜ ਰੁਪਏ ਦਾ ਰੈਵਨਿਊ ਪਿਛਲੇ ਸਾਲ ਹੋਇਆ ਰੇਤੇ ਚੋਂ ਤੇ ਕਰਪਸ਼ਨ ਕਿੰਨੇ ਦੀ ਹੈ 15 ਤੋਂ 20000 ਕਰੋੜ ਰੁਪਏ ਦੀ ਔਰ ਉਸ ਕਰਪਸ਼ਨ ਦੇ ਚੱਕਰ ਚ ਇਹ ਦੰਦ-ਦੰਦ ਆਉਂਦੀਆਂ ਮੋਤਾਂ ਇੰਨਾ ਸੜਕਾਂ ਤੇ ਪਾਜਦੀਆਂ ਨੇ ਜਿਨ੍ਹਾਂ ਦੇ ਲਾਇਸੈਂਸ ਵੀ ਨਹੀਂ ਹੁੰਦੇ ਜਿਨ੍ਹਾਂ ਦੇ ਡਰਾਈਵਰ ਉਹਨਾਂ ਨੂੰ ਸ਼ਰਾਬ ਪੀ ਆਈ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ 1000 ਰੁਪਿਆ ਐਕਸਟਰਾ ਜਿੰਨੇ ਢੇੜੇ ਵਧਾ ਦੇਗਾ ਆ ਮਸਲਾ ਹੈ ਅਸਲ 'ਚ ਔਰ ਇਸ ਮਸਲੇ ਨੂੰ ਸਭ ਤੋਂ ਪਹਿਲਾਂ ਪਰਮਿਸ਼ਨ ਕੌਣ ਦਿੰਦਾ ਤੁਹਾਡੀ ਸਟੇਟ ਦਾ ਮੁੱਖ ਮੰਤਰੀ ਔਰ ਉਹ ਕੱਲਾ ਹੀ ਨਹੀਂ ਇਹਦੋਂ ਪਹਿਲਾਂ ਉਹਦੋਂ ਪਹਿਲਾਂ ਉਹਦੋਂ ਪਹਿਲਾਂ ਸਾਰਿਆਂ ਨੇ ਉਧਰੋਂ ਚੋਂ ਪੈਸੇ ਕਮਾਏ ਐ ਇਹ ਜਿਹੜੀਆਂ ਦੰਦਨ ਆਉਂਦੀਆਂ ਮੌਤਾਂ ਫਿਰਦੀਆਂ ਨੇ ਭੈਣ ਜੀ ਮੈਂ ਤੁਹਾਡੇ ਨਾਲ ਉਦੋਂ ਵੀ ਜ਼ਿਕਰ ਕੀਤਾ ਸੀ ਇਹ ਬੱਚੇ ਆ ਜਿਹੜੇ ਬੱਚੇ ਨੇ ਆ ਜਿਹੜੇ ਦੋ ਭੈਣ ਭਰਾ ਨੇ ਆ ਦਾਦਾ ਜੀ ਬੈਠੇ ਨੇ ਉਹਨਾਂ ਦੇ ਵਿੱਚ ਇਹ ਕਿਉਂ ਬੈਠੇ ਨੇ ਅੱਜ ਸੜਕ ਤੇ ਸਰਵਿਸ ਕਰਕੇ ਕਿ ਦੰਦਨ ਆਉਂਦੀਆਂ ਮੌਤਾਂ ਇਸ ਸਰਕਾਰ ਦੇ ਕਹਿਣ ਤੇ ਪੈਸੇ ਵੰਡ ਰੀਆਂ ਨੇ ਉਹਨਾਂ ਲੋਕਾਂ ਨੂੰ ਜੋ ਮਾਫੀਆ ਵਜਦਾ ਹੈ ਜਾਂ ਸਾਡੇ ਪੋਲਿਟੀਸ਼ੀਅਨ ਨੇ ਅਸੀਂ ਪ੍ਰਪੋਜ਼ਲ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਰੇਲਵੇ ਨੂੰ ਫ੍ਰੀ ਕਰੋ ਜਦੋਂ ਨਕਸ਼ੇ ਪਾਸ ਹੁੰਦੇ ਹੈ ਇੱਕ ਮਿਨੀਮਮ ਟੈਕਸ ਲਾ ਲਓ ਸਰਕਾਰ ਦਾ ਰੈਵਨਿਊ ਹਜ਼ਾਰ ਕਰੋੜ ਤੋਂ ਉੱਤੇ ਹੋ ਜਾਊਗਾ ਤੇ ਜਿਹੜਾ ਕੁਦਰਤੀ ਘਾਣ ਹੋ ਰਿਹਾ ਜਿਹੜੀਆਂ ਇਹ ਦੰਦਨ ਆਉਂਦੀਆਂ ਮਾਤਾ ਫਿਰਦੀਆਂ ਨੇ ਬੰਦ ਹੋ ਜਾਊਗਾ ਆ ਮੇਰੀ ਭੈਣ ਨੇ ਹੁਣੇ ਇੱਥੇ ਖੜੀ ਨੇ ਬੋਲਿਆ ਕਿ ਮੇਰੇ ਤਲਵਾਰ ਮਾਰ ਗਏ ਅਸੀਂ ਗਏ ਆ ਆਨੰਦਪੁਰ ਸਾਹਿਬ ਵੱਲ ਗਏ ਆ ਰੋਪੜ ਉੱਥੇ ਆ ਹੀ ਕੁਛ ਹੁੰਦਾ ਕਿਤੇ ਕਿਸੇ ਬੱਚੇ ਦੇ ਉੱਤੋਂ ਟਰੱਕ ਲੰਘ ਗਿਆ ਕਿਸੇ ਬਜ਼ੁਰਗ ਤੋਂ ਲੰਘ ਗਿਆ ਕਿਉਂਕਿ ਉਹਨਾਂ ਤੋਂ ਭੱਜ ਕੇ ਪਾਸੇ ਨਹੀਂ ਹੋਇਆ ਜਾਂਦਾ ਤੇ ਟਰੱਕ ਸਪੀਡ ਨਾਲ ਆਉਂਦਾ ਉੱਤੋਂ ਦੀ ਲੰਘ ਜਾਂਦਾ ਨਹੀਂ ਰੋਡਾਂ ਉਤੋਂ ਲਿੰਕ ਰੋਡ ਜਿਹੜੀਆਂ ਕਿ ਇੰਨੇ ਭਾਰ ਲਈ ਬਣੀਆਂ ਹੀ ਨਹੀਂ ਉਥੋਂ ਦੀ ਐ ਦੰਦਰ ਆਉਂਦੀਆਂ ਮਾਤਾਂ ਜਾਂਦੀਆਂ ਨੇ ਆ ਹੁਣ ਆ ਕੇ ਮੁੱਖ ਮੰਤਰੀ ਸਾਹਿਬ ਕਹਿ ਗਏ ਐਸ ਬੀ ਐਮ ਬਦਲਤੀ ਡੀ ਐਸ ਪੀ ਬਦਲਤਾ ਨਾ ਐਸ ਐਸ ਪੀ ਵੇਲੇ ਤੇ ਡੀ ਸੀ ਵੇਲੇ ਸੱਪ ਡੰਗ ਮਾਰਦਾ ਸੀ ਉਹ ਕਿਉਂ ਨਹੀਂ ਬਦਲੇ ਡੀ ਐਸ ਪੀ ਐਸ ਐਸ ਪੀ ਤੋਂ ਬਿਨਾਂ ਕੰਮ ਕਰ ਲੂਗਾ ਕੀ ਐਸ ਬੀ ਐਮ ਡੀਸੀ ਤੋਂ ਬਿਨਾ ਗੱਲ ਕਰ ਲੂਗੀ ਆ ਬੈਠੀਆਂ ਮਾਵਾ ਜਿਨ੍ਹਾਂ ਨੇ ਕੱਲ ਆਰਤੀ ਕੀਤੀ ਆ ਉਹਨਾਂ ਦੀ ਡੀਸੀ ਦੀ ਇਟ ਮੀਨ ਦੈਟ ਕਿ ਡੀਸੀ ਨੇ ਇਹਨਾਂ ਦੀ ਖਬਰ ਨਹੀਂ ਲਈ ਤਾਂ ਮੈਨੂੰ ਦੱਸੋ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਬਦਲ ਕੇ ਗਏ ਵੀ ਮੈਂ ਦੱਸਦਾ ਤੁਹਾਨੂੰ ਕਿਉਂ ਨਹੀਂ ਬਦਲ ਕੇ ਗਏ ਕਿਉਂਕਿ ਡੀਸੀ ਤੇ ਐਸਐਸਪੀ ਲਾਉਣ ਦਾ ਅਧਿਕਾਰ ਬਦਕਿਸਮਤੀ ਨਾਲ ਸਾਡੇ ਮੁੱਖ ਮੰਤਰੀ ਕੋਲੇ ਵੀ ਹੈ ਨੀਗਾ ਤਬਦਲੂਗਾ ਕੀ ਕੌਣ ਨੇ ਉਹ ਵਾਲੇ ਬੰਦੇ ਜਿਹੜੇ ਹੁਕਮ ਦਿੰਦੇ ਨੇ ਦੋ ਤਰ੍ਹਾਂ ਦੇ ਨੇ ਇੱਕ ਤਾਂ ਆਪ ਆਲੇ ਹੀ ਨੇ ਜਿਹੜੇ ਦਿੱਲੀ ਬੈਂਦੇ ਸੀ ਹੁਣ ਇੱਥੇ ਆ ਗਏ ਨੇ ਵਿਲੇ ਹੋ ਕੇ ਸਾਰੇ ਜਿਨ੍ਹਾਂ ਨੂੰ ਉੱਥੇ ਗੈਸਟ ਹਾਊਸਾਂ ਦੇ ਵਿੱਚ ਪੂਰਾ ਉਹਨਾਂ ਦੀ ਰਹਿائش ਦਾ ਪ੍ਰਬੰਧ ਹੋ ਗਿਆ ਗਵਾੜਾ ਕੋਲੇ ਅਰਵਿੰਦ ਕੇਜਰੀਵਾਲ ਜੀ ਦਾ ਵੇਖ ਲਿਓ ਜੇ ਜਾ ਕੇ ਗੱਡੀਆਂ ਘੁੰਮਦੀਆਂ ਨੇ ਉੱਥੇ ਉਨਾਂ ਕੋਲੇ ਕਿਹੜੀ ਲੀਗਲ ਪੋਸਟ ਹੈ ਕਿ ਉਹ ਮੀਟਿੰਗਾਂ ਲੈਣ ਪਰ ਹੋ ਰਿਹਾ ਆ ਹੁਣੇ ਜੋ ਸਾਡੇ ਪੰਜਾਬ ਦੇ ਵੀ ਬੜੇ ਮੁੰਡੇ ਫੜੇ ਗਏ ਕਿ ਜਸੂਸੀ ਕਰਦੇ ਨੇ ਤੇ ਦੋ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਪਤਾ ਕੀ ਆਂਦੇ ਆ ਆਂਦੇ ਜੀ ਮੈਨੂੰ ਉਤੋਂ ਆਰਡਰ ਹੋਇਆ ਸੀ ਤਾਂ ਫੜੇ ਆ ਇਹ ਜਿਹੜਾ ਦੂਜਾ ਆਰਡਰ ਹੈ ਇਹ ਗ੍ਰਹਿ ਮੰਤਰੀ ਸਾਹਿਬ ਤੋਂ ਹੁੰਦਾ ਹੈ ਇਹ ਆ ਮਸਲਾ ਸਮਝੋ ਮਾੜਾ ਜਿਹਾ ਜਦੋਂ ਆਸੀ ਫੋਰ ਆ ਟਾਈਮ ਇੱਕ ਦੋ ਗੱਲਾਂ ਮਨਾਉਣ ਚ ਲੱਗ ਜਾਨੇ ਆ ਤਾਂ ਫੇਰ ਐਵ ਜੀਆਂ ਬੱਚਿਆਂ ਦੀਆਂ ਤਸਵੀਰਾਂ ਲੱਗਦੀਆਂ ਨੇ ਆਹ ਡਰਾਈਵਰ ਵਿਚਾਰਾ ਮੈਨੂੰ ਦੱਸਿਆ ਉਹਦਣ ਕੱਲਾ ਆਂਦੇ ਟੋਨੇ ਦਾ ਟੰਬਰ ਪਾ ਲੂਗਾ ਇਹ ਹੋਉ ਕਿਉਂ ਰਿਆ ਆਂਦੇ ਹੁੰਦੇ ਨਾ ਕਮਲੇ ਨੂੰ ਨਾ ਮਾਰੋ ਕਮਲੇ ਦੀ ਮਾਂ ਨੂੰ ਮਾਰੋ ਤੇ ਹੋਰ ਨਾ ਜੰਮ ਤਰੇ ਮੈਂ ਤੁਹਾਨੂੰ ਪੁੱਛਦਾ ਹੈ ਕੀ ਇਹਦੋਂ ਪਹਿਲਾ ਵਾਲੇ ਸੀ ਜਿਹੜੇ ਉਹਨਾਂ ਨੇ ਮਾਈਨਿੰਗ ਬੰਦ ਕਰਤੀ ਸੀ ਜਾਂ ਜਿਹੜੇ ਹੋਰ ਮੰਨ ਨੂੰ ਫਿਰਦੇ ਨੇ ਉਹਨਾਂ ਨੇ ਵਾਅਦਾ ਕੀਤਾ ਕਿ ਨਜਾਇਜ਼ ਮਾਈਨਿੰਗ ਬੰਦ ਹੋਊਗੀ ਜੇ ਕੀਤਾ ਤਾਂ ਮੈਨੂੰ ਦੱਸ ਦਿਓ ਤੁਸੀਂ ਬੜੀਆਂ ਰਾਜਨੀਤਿਕ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਬੈਠੇ ਨੇ ਮੇਰੇ ਸਤਕਾਰਯੋਗ ਨੇ ਮੈਂ ਇੱਜ਼ਤ ਕਰਦਾ ਭੰਜੀ ਹੁੜੀ ਵੀ ਬੈਠੇ ਨੇ ਜੈ ਐਨਰਜੀ ਸਾਨੂੰ ਰਿਸਪੈਕਟ ਹੈ ਇਹਨਾਂ ਦੀ ਪਰ ਮੈਂ ਪੁੱਛਦਾ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਵੀ ਇੱਕ ਮਿਲਣ ਵਾਲੀ ਆ ਜਲਦੀ ਕੀ ਇਹ ਆਪਦੀ ਪਾਰਟੀ ਵੱਲੋਂ ਭਰੋਸਾ ਦੇਣਗੇ ਜਾਂ ਐਮਐਲਏ ਸਭ ਇੱਕ ਬੋਲ ਕੇ ਗਏ ਨੇ ਪਹਿਲਾਂ ਕਾਂਗਰਸ ਵਾਲੇ ਜਾਂ ਆਪ ਵਾਲੇ ਦਾ ਹੁਣ ਹੈ ਨਹੀਂ ਖੈਰ ਸਾਡੀ ਬੜੀ ਵੱਡੀ ਕਿਸਮਤੀ ਹੈ ਸਾਡਾ ਸਾਥ ਹਮੇਸ਼ਾ ਹੀ ਤੁਹਾਨੂੰ ਕਿਸਾਨ ਵਾਲੇ ਬੈਠੇ ਨੇ ਦੱਸ ਦੇਣਗੇ ਸਾਡਾ ਸਾਥ ਆਪੋਜੀਸ਼ਨ ਨਾਲ ਹੀ ਹੁੰਦਾ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਸਾਡੇ ਨਾਲ ਭਗਵੰਤ ਸਿੰਘ ਮਾਨ ਕੁਲਤਾਰ ਸਿੰਘ ਸੱਨਵਾ ਬੁੱਢੇ ਦਰਿਆ ਤੇ ਮਾਰਚ ਕਰਦੇ ਸੀ ਹੁਣ ਭੁੱਲ ਗਏ ਉਹ ਬੁੱਢਾ ਦਰਿਆ ਹੁਣ ਸੀਚੇਵਾਲ ਨੂੰ ਭੇਜਤਾ ਡਰਾਮਾ ਕਰਨ ਲਈ ਇਹ ਸਾਡੀ ਵੱਡੀ ਪ੍ਰੋਬਲਮ ਹੈ ਵੱਡੀ ਕਿ ਸਾਡੇ ਨਾਲ ਜਿਵੇਂ ਕਾਂਗਰਸ ਬਾਰੇ ਕਿਹਾ ਜਾਂਦਾ ਸੀ ਜਦੋਂ ਇਹ ਜਿੱਤ ਜਾਂਦੇ ਨੇ ਰਾਈਟ ਨੇ ਤੇ ਜਦੋਂ ਹਾਰ ਜਾਂਦੇ ਨੇ ਉਦੋਂ ਲੈਫਟ ਹੋ ਜਾਂਦੇ ਨੇ ਪਾਰਟੀਆਂ ਦਾ ਰੰਗ ਬਦਲ ਜਾਂਦਾ ਜਦੋਂ ਹਕੂਮਤ ਚ ਨੇ ਤੇ ਜਦੋਂ ਆਪੋਜੀਸ਼ਨ ਚ ਨੇ ਕਿਉਂ ਬਦਲਦਾ ਹੈ ਕਿਉਂਕਿ ਅਸੀਂ ਮੈਂ ਤੁਹਾਨੂੰ ਦੱਸਦਾ ਅੱਜ ਅਸੀਂ ਸਵਾਰਥੀ ਹਾਂ ਮੈਂ ਦੱਸਦਾ ਤੁਹਾਨੂੰ ਸਵਾਰਥੀ ਕਿਵੇਂ ਅਸੀਂ ਹਾਂ ਮੈਂ ਤੇ ਤੁਸੀਂ ਦੋਸ਼ੀ ਹਾਂ ਜਦੋਂ ਅਸੀਂ ਆਪਦੇ ਛੋਟੇ ਛੋਟੇ ਕੰਮਾਂ ਲਈ ਅਸੀਂ ਇਹਨਾਂ ਨੂੰ ਕਹਿੰਨੇ ਆਜੋ ਭਾਜੀ ਬੋਲੋ ਆਜੋ ਭਾਜੀ ਹੱਥ ਜੋੜ ਕੇ ਫੋਟੋ ਖਿਚਾ ਲਿਓ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ 7 ਕਰੋੜ ਰੁਪਇਆ ਲਾ ਕੇ ਜਿੱਤਣ ਤਾਂ ਫਿਰ ਲੋਕਾਂ ਦੀ ਸੇਵਾ ਕਿਹੜੀ ਗੱਲ ਦੀ ਤੁਸੀਂ ਮੈਨੂੰ ਦੱਸੋ ਜੇ 7 ਕਰੋੜ ਰੁਪਇਆ ਕੋਈ ਐਮਐਲਏ ਲਾਉਂਦਾ ਉਹ ਤੁਹਾਡੀ ਸੇਵਾ ਲਈ ਲਾਉਂਦਾ ਉਹ ਬੰਦਾ ਹੀ ਮਾਰੂ ਉਹ ਬੱਚਿਆਂ ਨੂੰ ਕਤਲ ਹੀ ਕਰੂ ਜਿਨ੍ਹਾਂ ਸੱਤ ਕਰੋੜ ਲਾਇਆ ਉਹ ਕਮਾਊਗਾ ਨਹੀਂ ਕਿਹਦਾ 7 ਕਰੋੜ ਲਾ ਕੇ ਸੇਵਾ ਵੇਖੀ ਹੈ ਕਿਹੜਾ ਸਾਡੇ ਗੁਰੂ ਨੇ 7 ਕਰੋੜ ਲਾਇਆ ਸੀ ਕਿਹੜੇ ॠषि मुनि ਨੇ ਲਾਇਆ ਸੀ ਕਿਹੜੇ ਪਰਉਪਕਾਰੀ ਬੰਦੇ ਨੇ ਲਾਇਆ ਸੀ ਆ ਕੁਛ ਦਿਨ ਹੋ ਗਏ ਮੈਂ ਬਾ ਉੱਥੇ ਸੀਗਾ ਪਿੰਗਲਵਾੜੇ ਕੀ ਪਿੰਗਲਵਾੜੇ ਵਾਲਿਆਂ ਨੇ 7 ਕਰੋੜ ਲਾ ਕੇ ਸੇਵਾ ਕੀਤੀ ਸੀ ਨਹੀਂ ਸੇਵਾ ਤੁਹਾਡੀ ਦਿਲੋਂ ਹੁੰਦੀ ਆ ਤਨ ਮਨ ਨਾਲ ਹੁੰਦੀ ਆ ਇਸ ਲਈ ਨਹੀਂ ਸੇਵਾ ਹੁੰਦੀ ਕਿ ਮੈਂ ਹਕੂਮਤ ਲੈਣੀ ਹੈ ਇਹ ਸਾਰੀਆਂ ਚੀਜ਼ਾਂ ਆਪਾਂ ਵੇਣੇ ਆਂ ਔਰ ਆਪਾਂ ਆਈ ਐਮ ਸੌਰੀ ਟੂ ਸੇ ਮੈਂ ਤੁਹਾਡੇ ਚ ਸ਼ਾਮਲ ਆਪਾਂ ਬੇਸ਼ਰਮੀ ਨਾਲੇ ਹੋਣ ਦਿੰਨੇ ਆ ਇਨਕਲਾਬ ਆਜੂਗਾ ਆ ਗਿਆ ਇਨਕਲਾਬ ਵੇਖ ਲੋ ਕਦੇ ਪੁੱਛਿਆ ਸੀ ਜਦੋਂ ਕਹਿੰਦੇ ਸੀ ਇਨਕਲਾਬ ਆਜੂ ਕਿ ਕਿਵੇਂ ਆਊਗਾ ਬੰਦਿਆ ਰੱਬ ਦੇ ਆ 10 ਵੀ ਦੇ ਰੈਵਨਿਊ ਕਿੱਥੋਂ ਜਰਨੇਟ ਹੋਊਗਾ ਰੈਟ ਮਾਫੀਆ ਬੰਦ ਹੋਊ ਕਿ ਨਹੀਂ ਹੋਊ ਹੋਊ ਤਾਂ ਕਿਵੇਂ ਹੋਊ ਕੀ ਤੁਹਾਡੇ ਸਾਹਮਣੇ ਨਹੀਂ ਇਹ ਚੀਜ਼ਾਂ ਆ ਸਮਾਣੇ ਚ ਇੱਕ ਬੰਦਾ ਬੇਆਦਬੀ ਲਈ ਬੈਠਾ ਟਾਵਾ ਤੇ ਛੜਿਆ ਕੋਈ ਗੱਲ ਸੁਣ ਰਿਹਾ ਉਹਦੀ 8 ਮਹੀਨੇ ਹੋ ਗਏ 8 ਮਹੀਨੇ ਹੋ ਗਏ 8 ਮਹੀਨੇ ਤੋਂ ਉੱਚਾ ਬੈਠਾ ਜਿੱਤੇ ਠੰਡ ਵੀ ਜ਼ਿਆਦਾ ਧੁੱਪ ਵੀ ਜ਼ਿਆਦਾ ਮੀਂਹ ਵੀ ਜ਼ਿਆਦਾ ਕਿਉਂ ਨਹੀਂ ਆ ਰਹੇ 8 ਮਹੀਨੇ ਸੀਰੀਅਸ ਹੈ ਜੀ ਮੈਨੂੰ ਪਰਸੋ ਫੋਨ ਆਇਆ ਵਿਚਾਰੇ ਦਾ ਬਲੱਡ ਪ੍ਰੈਸ਼ਰ ਹਾਈ ਕਿਸੇ ਵੀ ਦਿਨ ਛੀ ਡੀ ਹੋ ਸਕਦੀ ਹੈ ਔਰ ਜਿਹੜੇ ਬੰਦੇ ਉਸ ਤੋਂ ਬਾਅਦ ਆਉਣਗੇ ਅੰਤਮ ਅਰਦਾਸ ਤੇ ਮੈਂ ਪੁੱਛਦਾ ਉਹਨਾਂ ਨੂੰ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੁਣ ਜਿਉਦਾ ਹੁਣ ਕਿਉਂ ਨਹੀਂ ਆਉਂਦੇ ਆ ਮੁੱਖ ਮੰਤਰੀ ਸਾਹਿਬ ਸਮਾਨੇ ਆਏ ਨੇ ਤਹਿਸੀਲ ਦਾ ਉਦਘਾਟਨ ਸੀ ਨਾ ਨਹੀਂ ਜੀ ਨਹੀਂ ਹਾਂ ਕਾਹਦਾ ਸੀ ਸਿਰਫ ਪਰਿਵਾਰ ਨੂੰ ਹੀ ਮਿਲਣਾ ਸੀ ਸ਼ੁਕਰ ਹੈ ਰੱਬ ਦਾ ਮੈਂ ਕਹਾਂ ਕਿਉਂ ਆਏ ਕਿ ਪਰਿਵਾਰ ਉੱਠ ਕੇ ਸੜਕਾਂ ਤੇ ਆ ਗਏ ਤੁਹਾਨੂੰ ਪਹਿਲੇ ਦਿਨ ਨਹੀਂ ਦਿੱਦਾ ਏ ਥੋੜੇ ਦਿਨ ਚ ਕੋਈ ਵੀ ਹਮਦਰਦੀ ਨਹੀਂ ਜਿਹੜਾ ਮੈਂ ਤੁਹਾਨੂੰ ਕਿਹਾ ਇਹ ਨਾ ਬੰਦਾ ਬਦਲ ਜਾਂਦਾ ਮੈਂ ਬਠਿੰਡੇ ਚ ਗਏ ਆ ਅਸੀਂ ਬੜੇ ਪਿੰਡਾਂ ਚ ਗਏ ਆ ਸਾਨੂੰ ਹਰ ਬਜ਼ੁਰਗ ਖੜਾ ਹੋ ਕੇ ਕਹਿੰਦਾ ਬਾਈ ਜੀ ਤੁਹਾਡੇ ਵਰਗੀਆਂ ਗੱਲਾਂ ਹੀ ਤਾਂ ਕਰਦਾ ਸੀ ਆਪ ਵਾਲੇ ਕਰਦੇ ਸੀ ਤਾਂ ਮੈਂ ਉਹਨੂੰ ਦੱਸਿਆ ਗੱਲਾਂ ਚ ਫਰਕ ਕੀ ਹੈ ਰਾਜਨੀਤੀ ਨੂੰ ਮੁੱਦਿਆਂ ਤੇ ਲਿਆਓ ਇਸ ਤੋਂ ਬਾਅਦ ਮੈਂ ਸਿਰ ਬੱਚਿਆਂ ਦੀ ਗੱਲ ਕਰੂੰਗਾ ਰਾਜਨੀਤੀ ਨੂੰ ਮੁੱਦਿਆਂ ਤੇ ਲਿਆਓ ਜੇ ਬਚਣਾ ਤਾਂ ਜੇ ਮੁੱਦਿਆਂ ਤੇ ਰਾਜਨੀਤੀ ਨਾ ਰਹੀ ਤਾਂ ਤੁਹਾਡੇ ਨਾਲ ਆ ਹੀ ਹੋਊ ਜੋ ਹੋ ਰਿਹਾ ਹੈ ਮੁੱਦੇ ਮਤਲਬ ਕੀ ਇਹਨਾਂ ਨੂੰ ਕੋ ਲਿਖ ਕੇ ਦਿਓ ਕਿ ਰੇਤ ਦਾ ਕੀ ਕਰੂੰਗੇ ਬੇ ਆਦਮੀਆਂ ਦਾ ਕੀ ਕਰੂੰਗੇ ਪੁਲਿਸ ਨੂੰ ਕਿਵੇਂ ਸੁਧਾਰੂੰਗੇ ਐਫੀਡੈਵਟ ਦਿਓ ਲਿਖ ਕੇ ਜੋ ਨਹੀਂ ਲਿਆ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦਾ ਇਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਉਣ ਆਹੀ ਚੰਦ ਚੜ੍ਹਨਗੇ ਜੈ ਚੌੜੀਆਂ ਮੈਂ ਦੁਨੀਆਂ ਦੇ ਹਰ ਹਿੱਸੇ 'ਚ ਗਿਆ ਹਾਂ ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਕੋਈ ਦੇਸ਼ ਲੀਡਰਾਂ ਨੇ ਬੈਟਰ ਨਹੀਂ ਕੀਤਾ ਉਥੋਂ ਦੇ ਲੋਕਾਂ ਨੇ ਬੈਟਰ ਕੀਤਾ ਲੋਕ ਜਾਗਰਤ ਹੁੰਦੇ ਨੇ ਲੋਕ ਡਿਮਾਂਡ ਕਰਦੇ ਨੇ ਫਿਰ ਸਪਲਾਈ ਸਹੀ ਹੁੰਦੀ ਹੈ ਜੇ ਸਪਲਾਈ ਸਹੀ ਕਰੋਉਂਦੀ ਹੈ ਤਾਂ ਡਿਮਾਂਡ ਕਰਨੀ ਸਿੱਖੋ ਲੌਜੀਕਲ ਡਿਮਾਂਡ ਨਹੀਂ ਤਾਂ ਹੀ ਠੱਗੀਆਂ ਵੱਜਣਗੀਆਂ ਤੁਹਾਡੇ ਨਾਲ ਕਿਤੇ ਇਮੋਸ਼ਨਲ ਠੱਗੀਆਂ ਕਦੇ ਰਾਜਨੀਤਿਕ ਠੱਗੀਆਂ ਕਤੇ ਹੋਰ ਕਿਸਮ ਦੀਆਂ ਠੱਗੀਆਂ ਮੈਨੂੰ ਦੱਸੋ 1 ਮਹੀਨਾ ਹੋ ਗਿਆ ਆ ਬੱਚੇ ਵਿਚਾਰੇ ਜਿਆਂ ਦਾ ਦੁੱਖ ਮਾਪਿਆਂ ਨੂੰ ਇਹ ਹੁੰਦਾ ਕਿ ਅਸੀਂ ਘਰੋਂ ਬਣਾ ਨਿਕਲੀਏ ਦੁਨੀਆ ਬੰਜਰ ਨਜ਼ਰ ਆਉਣ ਲੱਗ ਜਾਂਦੀ ਐ ਵਿਰਾਨੀ ਨਜ਼ਰ ਆਉਣ ਲੱਗ ਜਾਂਦੀ ਐ ਉਹ ਮਾਵਾਂ ਸਾਹਮਣੇ ਬੈਠੀਆਂ ਨੇ ਸੜਕ 'ਤੇ ਬੈਠੀਆਂ ਨੇ ਕਿਉਂ ਬੈਠੀਆਂ ਨੇ ਆ ਸਾਡੇ ਮੁੱਖ ਮੰਤਰੀ ਜਾਬ ਆਉਂਦੇ ਹੁੰਦੇ ਐ ਇਹ ਕਿਸਾਨਾਂ ਦਾ ਧਰਨੇ ਲਾਉਂਦੇ ਐ ਸੜਕਾਂ 'ਤੇ ਬੰਦੇ ਐ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਸੋਹ ਰਹੋ ਸੁਣ ਲਿਓ ਜੇ ਧਿਆਨ ਨਾਲ ਸਾਰੀ ਲੋਕ ਜਿਸ ਦਿਨ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ ਧਰਨਿਆਂ ਤੋਂ ਉਸ ਦਿਨ ਅਸੈਂਬਲੀਆਂ ਤੇ ਪਾਰਲੀਮੈਂਟ ਆਵਾਰਾ ਹੋ ਜਾਂਦੀ ਐ ਇਹ ਮੈਂ ਨਹੀਂ ਕਹਿ ਰਿਹਾ ਇਹ ਰਾਮ ਮਨੋਰ ਲੋਈਆ ਜੀ ਨੇ ਕਿਹਾ ਸੀ ਸਾਡੇ ਬਹੁਤ ਵੱਡੇ ਚਿੰਤਤ ਸੀ ਰਾਜਨੀਤਿਕ ਗਿਆ ਸੀ ਔਰ ਇਹ ਗੱਲ ਸੱਚ ਔਰ ਜਿਹੜਾ ਬੰਦਾ ਇਹ ਕਵੇ ਕਿ ਧਰਨਾ ਕਿਉਂ ਲੱਗਦਾ ਸਮਝ ਲਿਓ ਜਿਉ ਡੈਮੋਕਰੇਟਸ ਡੈਮੋਕ੍ਰੇਸੀ ਦੇ ਖਿਲਾਫ ਆ ਪਰ ਜਿਹੜਾ ਬੰਦਾ ਬਿਨਾਂ ਵਜਾ ਤੋਂ ਧਰਨਾ ਲਾਵੇ ਸੜਕਾਂ ਰੋਕ ਕੇ ਉਹ ਵੀ ਸੰਘਰਸ਼ੀ ਨਹੀਂਗਾ ਬਲੈਕਮੇਲ ਕਰ ਰਿਹਾ ਇਹ ਦੋਨੇ ਗੱਲਾਂ ਯਾਦ ਰੱਖਿਓ ਜੀ ਕਿਉਂਕਿ ਦੋਵੇਂ ਗੱਲਾਂ ਸਾਡੀ ਡੈਮੋਕਰੇਸੀ ਨਾਲ ਸੰਬੰਧਤ ਨੇ ਸਾਡੀ ਜਮਹੂਰੀਅਤ ਨਾਲ ਤਾਲੁਕ ਆ ਇਹਨਾਂ ਦਾ ਤੇ ਇੱਕ ਦੂਜੇ ਦੇ ਨਾਲ ਖੜਨਾ ਸਿੱਖੋ ਅਸੀਂ ਪਿਛਲੀ ਵਾਰੀ ਆਏ ਸੀਗੇ ਪਿਛਲੀ ਵਾਰੀ ਆਏ ਸੀ ਅਸੀਂ ਉਦੋਂ ਮਾਵਾ ਨਾਲ ਵੀ ਬੈਠੇ ਸੀ ਤੇ ਪਿਓ ਦਾਦਿਆਂ ਨਾਲ ਵੀ ਸਿਰਫ ਇੱਕ ਗੱਲ ਕਹੀ ਸੀ ਕਿ ਜਸਦਨ ਪੰਜਾਬ ਇੱਕੋ ਹੋ ਗਿਆ ਆਪ ਦੇ ਸੰਘਰਸ਼ਾਂ ਲਈ ਆਪ ਦੀਆਂ ਮੰਗਾਂ ਲਈ ਤਾਂ ਮਜਾਲ ਨਹੀਂ ਨਾ ਰਾਜਨੀਤਿਕ ਪਾਰਟੀਆਂ ਦਾ ਕਿ ਇੱਕ ਤੋਂ ਇੱਕ ਕਦਮ ਵੀ ਪਾਸੇ ਜਾ ਸਕਰ ਸਾਡੀ ਪ੍ਰੋਬਲਮ ਕੀ ਹੈ ਅਸੀਂ ਹਿੰਦੂ ਹੋ ਜਾਂਦੇ ਹਾਂ ਅਸੀਂ ਸਿੱਖ ਹੋ ਜਾਂਦੇ ਹਾਂ ਫੇਰ ਅਸੀਂ ਜੇ ਥੂ ਬਚ ਜੀਏ ਫੇਰ ਅਸੀਂ ਆਣੇ ਨਹੀਂ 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 ਅਸੀਂ ਦਲਤਾਂ ਅਸੀਂ ਜੱਟ ਐ ਅਸੀਂ ਬ੍ਰਾਹਮਣ ਐ ਅਸੀਂ ਸ਼ੂਦਰ ਐ ਅਸੀਂ ਕਸ਼ਤਰੀਆ ਨਹੀਂ ਅਸੀਂ ਪਹਿਲਾ ਪੰਜਾਬੀ ਆ ਮੈਂ ਤੁਹਾਨੂੰ ਲਿਖ ਕੇ ਗਰੰਟੀ ਦਿੰਦਾ ਇੱਕ ਵਾਰੀ ਇੱਕ ਸੋਰੋ ਕੇ ਨਾਰਾ ਲਾਓ ਕੱਲਾ ਬੱਚਿਆਂ ਨੂੰ ਨਹੀਂ ਸਾਰੇ ਪੰਜਾਬ ਨੂੰ ਇਨਸਾਫ ਮਿਲੂਗਾ ਪਰ ਪ੍ਰੋਬਲਮ ਕੀ ਐ ਆਨੇ ਹੋਰ ਜਤ ਸ੍ਰੀ ਅਕਾਲ ਪ੍ਰੋਬਲਮ ਕੀ ਹੋ ਜਾਂਦੀ ਆ ਸਾਨੂੰ ਮੈਂ ਆਪ ਦੇ ਕਿਸਾਨ ਭਰਾਵਾਂ ਨੂੰ ਵੀ ਬੜੇ ਵਾਰੀ ਕਿਹਾ ਸੀ ਕਿ ਝੰਡਿਆਂ ਦੇ ਚੱਕਰ 'ਚ ਨਾ ਪਾਓ ਝੰਡੇ ਨਾ ਰੱਖਿਆ ਕਰੋ ਕਿ ਆ ਸਾਡਾ ਝੰਡਾ ਦੂਜੀ ਯੂਨੀਅਨ ਦਾ ਝੰਡਾ ਅਸੀਂ ਇੱਕ ਹੈ ਸਾਡਾ ਪੰਜਾਬ ਦਾ ਝੰਡਾ ਹੈ ਔਰ ਪੰਜਾਬ ਦਾ ਝੰਡਾ ਇਨਸਾਫ ਦਾ ਝੰਡਾ ਹੈ ਕਿਸੇ ਵੀ ਚਾਹੇ ਗੁਰੂਆਂ ਦੇ ਉਪਦੇਸ਼ ਲੈ ਲਓ ਚਾਹੇ ਰਿਸ਼ੀਆਂ ਮੁੰਨੀਆਂ ਆਂ ਦੀਆਂ ਚਾਹੇ ਕਿਸੇ ਵੀ ਚਾਹ ਰਿਗ ਵਿੱਚੋਂ ਗੱਲ ਲੈ ਲੋ ਕੁਰਾਨ ਚੋਂ ਲੈ ਲੋ ਬਾਈਬਲ ਚੋਂ ਲੈ ਲੋ ਹਰ ਜਗ੍ਹਾ ਤੇ ਬੇਇਨਸਾਫੀ ਦਾ ਵਿਰੋਧ ਕੀਤਾ ਗਿਆ ਹੈ ਪਰ ਬੇਇਨਸਾਫੀ ਹੈ ਕਿੱਥੇ ਅੱਜ ਦਾ ਸਮਾਂ ਆ ਜਾਂਦਾ ਕਿ ਇਹਨੂੰ ਸਮਝੋ ਕੱਲਾ ਕਹਿਣ ਨਾਲ ਇਨਕਲਾਬ ਨਹੀਂ ਆਉਂਦੇ ਨਹੀਂ ਤਾਂ ਐਫ ਜੀ ਆਉਣਗੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਲੈ ਆਏ ਨੇ ਇਨਕਲਾਬ ਨੀਤੀਆਂ ਨਾਲ ਆਉਂਦੇ ਨੇ ਮੁੱਦਿਆਂ ਨਾਲ ਆਉਂਦੇ ਨੇ ਔਰ ਮੁੱਦੇ ਕੀ ਹੁੰਦੇ ਨੇ ਕਿ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲੂਗੀ ਪੁਲਿਸ ਕਿਵੇਂ ਚੱਲੂਗੀ ਕੀ ਅਸੀਂ ਇਹਦੇ ਬਾਰੇ ਕੋਈ ਗੱਲ ਕਰ ਰਹੇ ਆ ਥੋੜ੍ਹਾ ਵੀ ਇੱਥੇ ਨਸ਼ੇ ਹੋਣੇ ਆ ਹੈਗੇ ਆ ਨਾ ਨਸ਼ੇ ਥੋੜ੍ਹਾ ਵੀ ਇੱਥੇ ਹੁਣ ਮੈਨੂੰ ਇਹ ਦੱਸੋ ਜੇ ਨਸ਼ਾ ਇਹ ਨੂੰ ਸਾਰਾ ਸ਼ਹਿਰ ਜਾਣਦਾ ਹੈ ਪੂਰਾ ਪਿੰਡ ਜਾਣਦਾ ਹੈ ਤਾਂ ਕੀ ਉਸ ਇਲਾਕੇ ਦੇ ਐਸਐਚਓ ਨੂੰ ਨਹੀਂ ਪਤਾਗਾ ਤੂੰ ਦੇ ਐਸਐਸਪੀ ਨੂੰ ਨਹੀਂ ਪਤਾਗਾ ਜੇ ਪਤਾ ਤਾਂ ਮੈਨੂੰ ਦੱਸੋ ਉਹਨਾਂ ਦੀ ਰਿਸਪੌਂਸਿਬਿਲਟੀ ਤਾਇ ਹੋਈ ਹੈ ਜੇ ਪਿੰਡ ਦੇ ਸ਼ਹਿਰ ਨੂੰ ਪਤਾ ਹੈ ਕਿ ਫਲਾਣਾ ਬੰਦਾ ਨਸ਼ਾ ਵੇਚ ਰਿਹਾ ਹੈ ਤਾਂ ਕੀ ਉਥੋਂ ਦਾ ਖਾਨੇਦਾਰ ਉਹਦਾ ਜ਼ਿੰਮੇਵਾਰ ਨਹੀਂ ਹੋਣਾ ਚਾਹੀਦਾ ਕੀ ਐਸਐਸਪੀ ਡਿਸਟ੍ਰਿਕਟ ਦਾ ਜ਼ਿੰਮੇਵਾਰ ਨਹੀਂ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਸਪੈਂਡ ਜਾਂ ਡਿਸਮਿਸ ਨਹੀਂ ਕਰਨਾ ਚਾਹੀਦਾ ਜੇ ਕਰਨਾ ਚਾਹੀਦਾ ਤਾਂ ਸਾਡਾ ਮੁੱਖ ਮੰਤਰੀ ਕਰ ਨਹੀਂ ਸਕਦਾ ਕਰ ਸਕਦਾ ਪਰ ਕਰਦਾ ਕਿਉਂ ਨਹੀਂ ਕਿਉਂਕਿ ਉਹਨੂੰ ਲੱਗਦਾ 300 ਯੂਨਿਟ ਬਿਜਲੀ ਤਾਂ ਦੇਤੇ ਬਸ ਗੱਲ ਬਹੁਤ ਹੈ ਅਸੀਂ ਫਲਾਨੀਆਂ ਯੂਨੀਅਨਾਂ ਫਲਾਨੀ ਆਪੋਜੀਸ਼ਨ ਪੁਰਾਣੇ ਬੰਦਿਆਂ ਨਾਲ ਗਾਂਢ ਸੌਂਟ ਕਰ ਲਈ ਬਸ ਗੱਲ ਖਤਮ ਹੈ ਸੋ ਮੇਰੇ ਵੀਰੋ ਮੁੱਦਿਆਂ ਤੇ ਰਾਜਨੀਤੀ ਲਿਆਓ ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਹੂੰਗਾ ਅੱਜ ਜਿਸੀਂ ਆਏ ਆ ਸੱਤ ਬੰਦਿਆਂ ਦਾ ਦੋ ਜਿਦਨਿਆ ਅਪਰਾਧ ਹੋਇਆ ਹੈ ਜੋ ਅੱਜ ਤੱਕ ਉਹ ਰਗਵੀਰ ਸਿੰਘ ਫੜਿਆ ਨਹੀਂ ਗਿਆ ਮੈਨੂੰ ਦੱਸੋ ਐਸ ਡੀ ਐਮ ਬਦਲਤੀ ਡੀ ਐਸ ਪੀ ਬਦਲਤਾ ਤੇ ਇੱਕ ਬੰਦਾ ਫੜਿਆ ਨਹੀਂ ਜਾ ਰਿਹਾ ਉਹ ਬੰਦਾ ਨਹੀਂਗਾ ਮੈਂ ਉਸ ਦਿਨ ਵੀ ਕਿਹਾ ਸੀ ਉਹ 15 ਤੋਂ 20 ਹਜ਼ਾਰ ਕਰੋੜ ਦੀ ਕ腐ਸ਼ਨ ਆ ਉਹਦਾ ਸਿੰਬਲ ਹੈ ਜਸਤੇ ਨਾ ਉਹਦੇ ਤੇ ਨੱਥ ਪਾਉਗੀ ਤਾਂ ਉਤਲੇ ਮਗਰਮਾ ਛ ਨੰਗੇ ਹੋਣਗੇ ਜਿਨ੍ਹਾਂ ਨੂੰ ਪੈਸਾ ਜਾਂਦਾ ਹੈ ਔਰ ਤਾਂ ਤੱਕ ਜਾਂਦਾ ਕਿਉਂਕਿ 15 ਤੋਂ 20 ਹਜ਼ਾਰ ਕਰੋੜ ਥੋੜਾ ਨਹੀਂ ਹੁੰਦਾਗਾ ਸੋ ਇਹਨੂੰ ਸਮਝੋ ਜੇ ਔਰ ਮੈਂ ਮੈਥੋਂ ਬਾਅਦ ਬੋਲਣ ਵਾਲੇ ਕਿਸੇ ਵੀ ਰਾਜਨੀਤਿਕ ਦੇ ਲਈ ਹੱਥ ਜੋੜ ਕੇ ਕਬੀਅੰਤੀ ਕਰੂੰਗਾ ਕਿ ਰੇਟੇ ਬਾਰੇ ਪੁਲਿਸ ਬਾਰੇ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਬਾਰੇ ਕਿਉਂਕਿ ਇਨ੍ਹਾਂ ਕਤਲਾਂ ਨਾਲ ਉਹਨਾਂ ਦਾ ਤਾਲੁਕ ਹੈ ਉਹਦੇ ਬਾਰੇ ਜ਼ਰੂਰ ਬੋਲਣ ਜੇ ਉਹਨਾਂ ਦੀ ਸਰਕਾਰ ਆ ਗਈ ਤਾਂ ਕੀ ਕਰਨਗੇ ਅੱਜ ਜੋ ਆ ਹੱਕ ਤੇ ਇਨਸਾਫ ਲਈ ਇਕੱਠ ਬੈਠਾ ਤੇ ਇਨਾ ਕੈਮਰਿਆਂ ਲਈ ਸਾਰਾ ਪੰਜਾਬੀ ਵਰਲਡ ਦੇਖ ਰਿਹਾ ਉਹਨਾਂ ਨਾਲ ਵਾਅਦਾ ਕਰਨ ਕਿ ਅਸੀਂ ਆ ਕਰਾਂਗੇ ਜਾਂ ਨਹੀਂ ਕਰਾਂਗੇ ਕਿਉਂਕਿ ਇਨਾ ਬੱਚਿਆਂ ਨੂੰ ਵਾਪਸ ਨਹੀਂ ਲਿਆ ਸਕਦੇ ਪਰ ਹੋਰ ਆ ਇਹੋ ਜੇ ਬੱਚਿਆਂ ਦੀਆਂ ਤਸਵੀਰਾਂ ਇੱਥੇ ਨਾ ਲੱਗਣ ਉਹਦੇ ਲਈ ਤਾਂ ਆਪਾਂ ਕੰਮ ਕਰ ਸਕਦੇ ਆ ਇਹ ਉਹਦੇ ਲਈ ਕੰਮ ਹੋਊਗਾ ਤੇ ਨਾਲ ਨਾਲ ਇੰਨਾ ਬੱਚਿਆਂ ਦੇ ਮਾਪੇ ਨੂੰ ਜੋ ਬੈਠਣਾ ਪੈ ਰਿਹਾ ਜਦ ਤੱਕ ਉਹ ਗੁਨਾਹਗਾਰ ਫੜੇ ਨਹੀਂ ਜਾਣਗੇ ਅਸੀਂ ਇਹਨਾਂ ਦੇ ਨਾਲ ਬੈਠਾਂਗੇ ਇਹਦਾ ਵਾਅਦਾ ਕਰਕੇ ਜਾਇਓ ਜੇ ਸਿਰਫ ਬੋਲਣ ਤੱਕ ਗੱਲ ਮ hạnੂਦ ਨਾ ਰਵੇ ਇਹਨਾਂ ਦੇ ਨਾਲ ਬੈਠਾਂਗੇ ਜਿੱਥੇ ਕਹਿਣਗੇ ਜਿੱਥੋਂ ਦੀ ਇਹ ਕਾਲ ਦੇਣਗੇ